ਨਾ ਗੋਲਡੀ, ਆ ਕਿੱਥੇ ਚੱਲੇ ਆ ਅੱਜ ਸਵੇਰੇ ਸਵੇਰੇ?
ਉਹ ਤੁਸੀਂ ਹਰ ਗੱਲ 'ਚ ਕਿੱਥੇ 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 ਚੱਲਿਆ ਵਾ, ਤੁਹਾਨੂੰ ਕੋਈ ਹੋਰ ਕੰਮ ਹੈ ਨਹੀਂਗਾ? ਸਵੇਰੇ ਜਾਣ ਲੱਗਦਾ ਕਿਤੇ ਨਾ ਕਿਤੇ ਜਾਣਾ ਹੁੰਦਾ, ਪਹਿਲਾਂ ਹੀ ਕਿੱਥੇ ਪਾ ਦਿੰਦੇ ਹੋ। ਗੁਰਦੁਆਰੇ ਚੱਲਿਆ, ਤੁਹਾਨੂੰ ਪਤਾ ਤਾਂ ਹੈ ਛੁੱਟੀ ਵਾਲੇ ਦਿਨ ਗੁਰਦੁਆਰੇ ਜਾਣਾ।
ਉਹ ਮੈਂ ਤਾਂ ਤਾਂ ਕਹਿੰਦੀ ਸੀਗੀ, ਮੈਂ ਨਾ ਠੀਕ ਜੀ ਨਹੀਂ ਹੈਗੀ, ਮੈਨੂੰ ਡਾਕਟਰ ਦੇ ਹੀ ਲੈ ਜਾ।
ਉਹ ਮੰਮੀ, ਤੁਸੀਂ ਨਾ ਡਰਾਮੇ ਕਰਦੇ ਹੋ, ਤੁਹਾਨੂੰ ਕੱਖ ਨਹੀਂ ਹੋਇਆ। ਜਦੋਂ ਅਸੀਂ ਕਿਤੇ ਨਿਕਲਣ ਲੱਗਦੇ ਆ ਨਾ, ਤਾਂ ਤੁਹਾਨੂੰ ਬਿਮਾਰੀ ਪੈਂਦੀ ਆ। ਮੈਨੂੰ ਡਾਕਟਰ ਦੇ ਲੈ ਜਾ, ਇੱਥੇ ਨਾਲ ਡਿਸਪੈਂਸਰੀ ਹੈਗੀ ਆ, ਤੁਰ ਕੇ ਚੱਲ ਜਾ ਕਰੋ, ਕਿੰਨੀ ਕੁ ਦੂਰ ਆ।
ਚਲੋ ਬਣ ਗਏ ਪ੍ਰਸ਼ਾਦੇ।
ਚੱਲੀਏ ਹੁਣ।
ਭਾਰਾ ਬਹੁਤ ਆ।
ਨਾ ਬਬਲੀ, ਆ ਦੋ ਫੁਲਕੇ ਮੇਰੇ ਵੀ ਲਾ ਜਾਂਦੀ, ਮੈਨੂੰ ਬੜੀ ਭੁੱਖ ਲੱਗੀ ਪਈ ਆ।
ਹਾਂ ਮੰਮੀ, ਆ ਕੇ ਬਣਾ ਦੂੰਗੀ, ਪਹਿਲਾਂ ਭੋਗ ਲਵਾਉਣਾ ਗੁਰਦੁਆਰੇ, ਤੁਹਾਨੂੰ ਪਤਾ ਪਹਿਲਾਂ ਭੋਗ ਲਵਾਈਦਾ ਲੰਗਰ ਦਾ।
ਉਹ ਮੰਮੀ, ਕਿਦਾਂ ਨਹੀਂ ਤੁਹਾਡੀ ਜਾਨ ਨਿਕਲਦੀ, ਆ ਕੇ ਖਾ ਲਿਓ।
ਤੇ
ਗੁਰਦੁਆਰੇ ਭੋਗ ਲਾਉਣਾ ਜ਼ਰੂਰੀ ਆ, ਤੁਹਾਨੂੰ ਰੋਟੀ ਦੇਣੀ ਜ਼ਰੂਰੀ ਆ? ਆ ਜਾਂਗੇ ਫਿਰ, ਖਾ ਲਿਓ। ਨਾਲੇ ਜਿਹੜੀ ਕਹਿੰਦੇ ਦ- ਦਵਾਈ ਦਵਾਈ ਲੈਣੀ ਆ, ਆ ਡਿਸਪੈਂਸਰੀ ਨਾਲ ਆ, ਜਾ ਕੇ ਲਿਆਇਓ। ਬਬਲੀ, ਮੈਂ ਚੱਲਿਆ ਬਾਹਰ, ਗੱਡੀ ਮੋੜਦਾ, ਆ ਜਾ।
ਮੰਮੀ, ਮੈਂ ਆ ਕੇ ਬਣਾ ਦਿੰਨੀ ਆ, ਤੁਸੀਂ ਵੀ ਜਦੋਂ ਇਹਨਾਂ ਨੇ ਜਾਣਾ ਪਤਾ ਨਹੀਂ ਕਿਉਂ ਗੱਲ ਕੋਈ ਨਾ ਕੋਈ ਛੇੜ ਕੇ ਬਹਿ ਜਾਂਦੇ ਹੋ।
ਪਰ ਤੁਸੀਂ ਲੇਟ ਹੋ ਜਾਣਾ, ਇੰਨਾ ਕਿੱਥੇ ਮੈਂ।
ਮੰਮੀ, ਘੰਟੇ ਡੇਢ ਘੰਟੇ ਦੀ ਗੱਲ ਆ, ਅਸੀਂ ਥੋੜੀ ਜਿਹੀ ਉੱਥੇ ਸੇਵਾ ਕਰਨੀ ਆ ਤੇ ਤੁਹਾਨੂੰ ਪਤਾ ਹੀ ਆ ਵੀ ਭਾਂਡਿਆਂ ਦੀ ਸੇਵਾ ਕਿੰਨੀ ਲੱਗਦੀ ਆ, ਤੇ ਆ ਬਸ ਲੰਗਰ ਅਸੀਂ ਵਰਤਾ ਕੇ ਫਟਾਫਟ ਆ ਜਾਣਾ ਵਾ। ਨਾਲ ਹੀ ਪਤਾ ਨਹੀਂ ਕੀ ਛੇੜ ਕੇ ਬਹਿ ਜਾਂਦੇ ਗੱਲਾਂ, ਸਰਦਾਰ ਜੀ ਨੂੰ ਐਵੇਂ ਗੁੱਸਾ ਚੜਾ ਕੇ ਰੱਖ ਦਿੰਦੇ। ਚੰਗੇ ਸ਼ੁਭ ਕੰਮ ਜਾਣਾ, ਮਾਤਾ ਨਾਲ ਹੀ ਸ਼ੁਰੂ ਹੋ ਜਾਂਦੀ ਹੈ।
ਕਰ ਕਰ ਯਾਦ ਉਹ ਗੁਜ਼ਰੇ ਵੇਲੇ,
ਲਿਆ ਮਨਾ, ਆਪ ਹੀ ਉੱਠਾਂ ਤੇ ਕੁਛ ਖਾਵਾਂ।
ਦਿਲ ਅੰਦਰੋਂ ਅੰਦਰ ਹੀ ਰੋਏ। ਆਪਣੇ ਘਰ ਵਿੱਚ ਹੀ ਲੱਗਦਾ ਜਾਨੀ ਖੁਦ ਪਰਦੇਸੀ ਹੋਏ।
ਆ ਕੀ, ਕੁੱਕਰ ਵੀ ਖਾਲੀ ਆ,
ਜਿਉਂਦਾ ਰਹਿ ਲੰਮੀਆਂ ਉਮਰਾਂ ਜੀਵੇ ਪਰਦੇਸੀਆ, ਜਿਉਂਦਾ ਰਹਿ ਲੰਮੀਆਂ ਉਮਰਾਂ ਜੀਵੇ ਪਰਦੇਸੀਆ।
ਰੋਟੀ ਵੀ ਕੋਈ ਨਹੀਂ ਪਈ।
ਤੇਰੇ ਬਿਨ ਸਾਡਾ ਜੀਣਾ ਕਿਵੇਂ ਪਰਦੇਸੀਆ, ਤੇਰੇ ਬਿਨ ਸਾਡਾ ਜੀਣਾ ਕਿਵੇਂ ਪਰਦੇਸੀਆ।
ਦੱਸ, ਨਾ ਦੁੱਧ ਵਾ, ਨਾ ਕੋਈ ਫਰੂਟ ਆ ਖਾਣ ਨੂੰ। ਆਟਾ ਸਟੋਰ 'ਚ ਰੱਖ ਗਈ ਆ ਵੀ ਬੰਦਾ ਗੁੰਨ ਕੇ ਇੱਕ ਰੋਟੀ ਹੋਈ ਬਣਾ ਲੇ। ਬੈਠਾ।
ਮਾਸੀ ਜੀ, ਮਾਸੀ ਜੀ, ਮਾਸੀ ਜੀ, ਕੀ ਹੋਇਆ ਇਹਨਾਂ ਨੂੰ? ਮੈਂ ਪਾਣੀ ਲੈ ਕੇ ਆਈ ਹਾਂ। ਮਾਸੀ ਜੀ, ਕੀ ਹੋਇਆ ਤੁਹਾਨੂੰ? ਤੁਸੀਂ ਐਂ ਡਿੱਗੇ ਹੋਏ ਹੋ। ਚਲੋ ਉੱਠੋ, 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 ਹਿੰਮਤ ਕਰੋ ਥੋੜੀ। ਆ ਇੱਥੇ ਬੈਠੋ ਆ ਕੇ। ਮੈਂ ਤਾਂ ਬਬਲੀ ਦਾ ਸੂਟ ਦੇਣ ਆਈ ਸੀ, ਮੈਂ ਦੇਖਿਆ ਮਾਸੀ ਜੀ ਕਿਉਂਕਿ ਇੱਧਰ ਡਿੱਗੇ ਹੋਏ। ਕੀ ਹੋਇਆ ਤੁਹਾਨੂੰ?
ਉਹ ਕੁਛ ਨਹੀਂ, ਬਸ ਮੇਰੀ ਤਬੀਅਤ ਜੀ ਨਾ ਠੀਕ ਨਹੀਂ ਸੀਗੀ। ਮੈਂ ਕਿਹਾ ਸੀ ਗੋਲਡੀ ਨੂੰ ਵੀ ਡਾਕਟਰ ਦੇ ਲੈ ਚੱਲ, ਉਹਨਾਂ ਨੇ ਜਾਣਾ ਸੀਗਾ। ਫਿਰ ਮੈਂ ਇਹਨੂੰ ਬਬਲੀ ਨੂੰ ਵੀ ਕਿਹਾ ਵੀ ਦੋ ਫੁਲਕੇ ਹੀ ਬਣਾ ਜਾ।
ਚਲ ਤੁਸੀਂ ਆਪ ਲਾ ਲੈਣੇ ਸੀ ਦੋ ਫੁਲਕੇ ਫਿਰ।
ਬਸ ਉਹੀ ਦੇਖਣ ਗਈ ਸੀ, ਹਿੰਮਤ ਜੀ ਨਹੀਂ ਪਈ ਤੇ ਗਿਰ ਗਈ।
ਨਾ ਐਡਾ ਕਿਹੜਾ ਜ਼ਰੂਰੀ ਕੰਮ ਸੀਗਾ ਜਿਹੜਾ ਤੁਹਾਨੂੰ ਦੋ ਫੁਲਕੇ ਨਾ ਲਾ ਕੇ ਦੇ ਸਕੀ ਉਹ?
ਨਹੀਂ, ਉਹ ਤਾਂ ਹਰ ਐਤਵਾਰ ਜਾਂਦੇ ਨੇ ਆ ਗੁਰਦੁਆਰੇ ਪ੍ਰਸ਼ਾਦਾ ਲੈ ਕੇ। ਅੱਜ ਵੀ ਦਾਲ ਤੇ ਫੁਲਕੇ ਬਣਾ ਕੇ ਲੈ ਕੇ ਗਏ ਨੇ। ਮੈਂ ਕਿਹਾ ਸੀ ਬਬਲੀ ਨੂੰ ਵੀ ਆ ਦੋ ਫੁਲਕੇ ਮੇਰੇ ਵੀ ਬਣਾ ਦੇ, ਉਹ ਕਹਿੰਦੀ ਪਹਿਲਾਂ ਭੋਗ ਲਵਾਉਣਾ ਹੈ ਗੁਰਦੁਆਰੇ, ਫਿਰ ਆ ਕੇ ਬਣਾ ਦਿੰਨੀ ਆ।
ਮਾਂ ਘਰ ਭੁੱਖੀ ਬੈਠੀ ਆ ਤੇ ਗੁਰਦੁਆਰੇ ਭੋਗ ਲਵਾਉਂਦੇ ਫਿਰਦੇ ਆ। ਇਹ ਦੁਨੀਆ ਕਿੱਧਰ ਨੂੰ ਜਾਂਦੀ ਪਈ ਆ? ਰੁਕ ਜਰਾ। ਜਨਤ ਪੁੱਤ, ਮੈਂ ਨਾ ਇੱਧਰ ਤੇਰੇ ਨਾਲ ਦੀ ਆਂਟੀ ਵੱਲ ਆਈ ਆ, ਤੇ ਤੂੰ ਨਾ ਦਾਲ ਫੁਲਕਾ ਜੋ ਘਰ ਬਣਿਆ ਨਾ ਉਹ ਲੈ ਆ। ਹਾਂ ਠੀਕ ਹੈ ਪੁੱਤ।
ਕੀ ਲੋੜ ਸੀ ਧੀਏ ਇੰਨੀ ਖੇਚਲ ਕਰਨ ਦੀ?
ਲੈ ਖੇਚਲ ਕਾਹਦੀ ਮਾਸੀ ਜੀ, ਰੋਟੀ ਤਾਂ ਖਾਣੀ ਹੋਈ ਆ। ਜੇ ਅੱਗੋਂ ਵੀ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਈ ਨਾ ਤਾਂ ਮੈਨੂੰ ਆਵਾਜ਼ ਮਾਰ ਲਿਆ ਕਰੋ।
ਇੱਕ ਗੱਲ ਕਵਾਂ, ਆ ਸਬਜ਼ੀ ਨਾ ਬੜੀ ਸਵਾਦ ਬਣਾਈ ਆ ਤੂੰ।
ਆ ਤਾਂ ਵਧੀਆ ਹੋ ਗਿਆ ਲੰਗਰ ਦੇ ਆਏ ਹਨਾ, ਸੇਵਾ ਦਾ ਬਾਬਾ ਜੀ ਦੀ ਮਿਹਰ।
ਆਹ ਲੰਗਰ ਤਾਂ ਆਪਾਂ ਦੇ ਕੇ ਹੀ ਆਉਣਾ ਸੀਗਾ।
ਕਰਮਾਂ ਨਾਲ ਮਿਲਦੀ ਆ ਸੇਵਾ, ਕਿਹੜਾ ਨਿੱਤ ਨਿੱਤ ਮਿਲਦੀ ਆ। ਅਮਨ ਦੀਦੀ ਤੁਸੀਂ?
ਹਾਂ, ਮੈਂ ਤੇਰਾ ਸੂਟ ਦੇਣ ਆਈ ਸੀਗੀ।
ਸੂਟ ਅੱਛਾ ਬਣ ਗਏ?
ਹਾਂ ਹਾਂ, ਬਣ ਗਏ।
ਅਹ, ਮੰਮੀ ਮੈਂ ਤਾਂ ਰੋਟੀ ਬਣਾ ਕੇ ਨਹੀਂ ਸੀ ਗਈ। ਤੇ
ਆ ਬਸ ਅਮਨ ਲੈ ਕੇ ਆਈ ਸੀਗੀ, ਮੈਨੂੰ ਬੜੀ ਨਾ ਭੁੱਖ ਲੱਗੀ ਹੋਈ ਸੀ।
ਬਸ ਮੰਮੀ, ਆਹੀ ਕੰਮ ਰਹਿ ਗਏ ਆ। ਥੋੜੀ ਦੇਰ ਲਈ ਗੁਰਦੁਆਰੇ ਕੀ ਗਏ ਆ, ਤੁਸੀਂ ਆਂਢ ਗੁਆਂਢ 'ਚ ਰੋਟੀਆਂ ਮੰਗਣੀਆਂ ਸ਼ੁਰੂ ਕਰਤੀਆਂ। ਸਾਡਾ ਜਲੂਸ ਕੱਢਣ 'ਚ ਕੋਈ ਕਸਰ ਨਾ ਛੱਡਿਓ। ਬਈ ਲੋਕੀ ਕੀ ਕਹਿਣਗੇ ਵੀ ਘਰੇ ਪੁੱਤ ਬੈਠਾ, ਨੂੰਹ ਬੈਠੀ ਆ, ਅਸੀਂ ਗੁਰਦੁਆਰੇ ਲੰਗਰ ਲੱਗੇ ਨੇ, ਤੁਸੀਂ ਮੰਗ ਮੰਗ ਕੇ ਖਾਈ ਜਾਂਦੇ ਹੋ।
ਮੰਮੀ
ਕੋਈ ਕਸਰ ਛੱਡਿਓ ਨਾ ਸਾਡਾ ਜਲੂਸ ਕੱਢਣ ਲੱਗੇ ਤੁਸੀਂ।
ਮੰਮੀ ਤੁਸੀਂ ਤਾਂ ਨਾ ਸਾਡੀ ਸੇਵਾ ਕੀਤੀ ਵੀ ਖੂਹ 'ਚ ਖਾਤੇ ਪਾ ਛੱਡੀ ਐ। ਮਸਾਂ ਇੰਨੇ ਇੰਨੇ ਪ੍ਰਸ਼ਾਦੇ ਅਸੀਂ ਬਣਾ ਕੇ ਲੈ ਕੇ ਗਏ ਉੱਥੇ, ਸਵੇਰ ਦੀ ਲੱਗੀ ਸੀ ਮੈਂ ਪ੍ਰਸ਼ਾਦੇ ਬਣਾਉਣ, ਇੰਨੀ ਗਰਮੀ।
ਦਸ ਮਿੰਟ ਹੀ ਲੇਟ ਹੋਏ ਆ, ਮਰ ਤਾਂ ਨਹੀਂ ਚੱਲੇ ਸੀਗੇ, ਜਾਂ ਅਸੀਂ ਮਰਨ ਲੱਗੇ ਸੀ, ਅਸੀਂ ਘਰੇ ਨਹੀਂ ਆਉਣਾ ਸੀਗਾ। ਪਤਾ ਨਹੀਂ ਕੀ ਕਰਦੇ ਆ ਸਾਰੀ ਦਿਹਾੜੀ, ਕਦੇ ਬਿਮਾਰੀ ਦਾ ਬਹਾਨਾ, ਕਦੀ ਆਂਡੀਆਂ ਗੁਆਂਢੀਆਂ ਦਾ ਰੋਟੀਆਂ ਮੰਗ ਮੰਗ ਕੇ ਖਾਣ ਲੱਗ ਜਾਣਾ।
ਮਾੜਾ ਜਿਹਾ ਮੰਮੀ ਸੋਚ ਲਿਆ ਕਰੋ, ਮਿੰਟ ਲੱਗਦਾ ਇੱਜ਼ਤ ਸਾਡੀ ਗਵਾ ਕੇ ਰੱਖ ਛੱਡੀ ਸੀ। ਪਤਾ ਨਹੀਂ ਮੰਗੀ ਸੀ ਇਹਨਾਂ ਨੇ ਦੀਦੀ ਤੁਹਾਡੇ ਕੋਲ ਰੋਟੀ?
ਨਹੀਂ, ਉਹਨੇ ਨਹੀਂ ਮੰਗੀ ਸੀ ਰੋਟੀ, ਮੈਂ ਆਪ ਲੈ ਕੇ ਆਈ ਆ। ਮੈਂ ਜਦੋਂ ਆਈ ਸੀ ਨਾ, ਇਹ ਨੀਚੇ ਡਿੱਗੀ ਹੋਈ ਸੀਗੀ, ਤੇ ਜੇ ਮੈਂ ਨਾ ਆਂਦੀ, ਇਹਨੂੰ ਕੁਝ ਹੋ ਜਾਂਦਾ ਤੇ ਫੇਰ?
ਉਹ ਕਿਤੇ ਨਹੀਂ ਮਰ ਚੱਲੇ ਸੀਗੇ, ਦਸ ਮਿੰਟ ਵੇਟ ਕਰ ਲੈਂਦੇ।
ਬਸ ਕਰੋ ਵੀਰੇ, ਮੈਂ ਕਿੰਨੇ ਟਾਈਮ ਦੀ ਦੇਖੀ ਜਾਂਦੀ ਆ, ਤੁਸੀਂ ਮੰਮੀ ਨੂੰ ਅਵਾ ਤਵਾ ਬੋਲੀ ਜਾਂਦੇ ਹੋ ਨਾ। ਤੁਹਾਡਾ ਗੁਰਦੁਆਰੇ ਜਾ ਕੇ ਸੇਵਾ ਕਰਨ ਦਾ ਕੀ ਫਾਇਦਾ? ਮਾਂ ਤਾਂ ਘਰ ਰੋਲੀ ਹੋਈ ਆ, ਉੱਥੇ ਜਾ ਜਾ ਤੁਸੀਂ ਗੁਰਦੁਆਰੇ ਭੋਗ ਲਵਾਉਂਦੇ ਹੋ ਤੇ ਮਾਂ ਘਰ ਭੁੱਖੀ ਬੈਠੀ ਆ। ਜੇ ਗਲੀ ਗਵਾਂਢ ਰੋਟੀ ਖਾ ਲਈ ਤੇ ਤੁਹਾਡੀ ਬੇਇੱਜ਼ਤੀ ਹੋ ਗਈ ਨਾ। ਜੇ ਭੁੱਖੀ ਤੁਹਾਡੀ ਮਾਂ ਮਰ ਜਾਂਦੀ ਪਿੱਛੋਂ, ਫੇਰ ਥੂ ਥੂ ਨਾ ਹੁੰਦੀ ਤੁਹਾਡੀ? ਪਤਾ ਨਹੀਂ ਤੁਸੀਂ ਕਿੱਧਰ ਨੂੰ ਤੁਰੇ ਹੋਏ ਹੋ। ਗੁਰਦੁਆਰੇ ਜਾ ਜਾ ਸੇਵਾ ਕਰਨੀ ਆ ਤੇ ਮਾਂ ਘਰ ਰੁਲਦੀ ਫਿਰਦੀ, ਉਹ ਤੁਹਾਨੂੰ ਨਜ਼ਰ ਨਹੀਂ ਆਉਂਦੀ। ਉਹ ਤੁਹਾਡਾ ਤਾਂ ਉਹ ਹਿਸਾਬ ਹੋਇਆ, ਦੁਨੀਆ ਐਸੀ ਬਾਵਰੀ ਪੱਥਰ ਪੂਜਣ ਜਾਏ, ਘਰ ਕੀ ਚੱਕੀਆ ਕੋਈ ਨਾ ਪੁੱਛੇ ਜਿਸਕਾ ਪੀਸਾ ਖਾਏ। ਔਰ ਸ਼ਰਮ ਕਰ ਲੋ, ਡੁੱਬ ਕੇ ਮਰ ਜਾਓ। ਜੀਂਦੇ ਜੀ ਤਾਂ ਰੋਟੀ ਨੂੰ ਤਰਸਾਈ ਹੋਈ ਆ, ਤੇ ਮਰਨ ਤੋਂ ਬਾਅਦ ਮੰਮੀ ਨੂੰ ਤਾਂ ਖੀਰ ਬੜੀ ਪਸੰਦ ਸੀ, ਮੰਮੀ ਪੂੜੀਆਂ ਖਾਂਦੇ ਸੀ, ਮੰਮੀ ਮਟਰ ਪਨੀਰ ਖਾਂਦੇ ਸੀ, ਛੱਤੀ ਪਕਵਾਨ ਬਣਾ ਕੇ ਫਿਰ ਤੁਸੀਂ ਬਾਬੇ ਪੂਜਣ ਲੱਗ ਜਾਂਦੇ ਹੋ। ਤੁਹਾਡਾ ਤਾਂ ਉਹ ਹਿਸਾਬ ਹੋਇਆ, ਜਿੰਦੇ ਪਿੱਤਰ ਨਾ ਪੂਜੇ ਮਰੇ ਕਰੇ ਸਰਾਧ। ਲੱਖ ਦੀ ਲਾਹਨਤ ਤੁਹਾਨੂੰ। ਘਰ ਤੁਹਾਡੀ ਮਾਂ ਬਿਮਾਰ ਪਈ ਆ, ਉੱਤੋਂ ਬਜ਼ੁਰਗ, ਤੇ ਤੁਸੀਂ ਗੁਰਦੁਆਰੇ ਜਾ ਜਾ ਜੂਠੇ ਭਾਂਡੇ ਮਾਂਜਦੇ ਹੋ। ਆ ਇਹੋ ਜਿਹੀ ਸੇਵਾ ਨਹੀਂ ਲੱਗਣੀ ਤੁਹਾਡੀ, ਨਾ ਪਖੰਡ ਕਰੋ। ਤੇ ਆਹ ਦੇਖ ਲੈ, ਸਵੇਰੇ ਹੀ ਸੱਜ ਸਵਰ ਕੇ ਤੇਰੇ ਨਾਲ ਚੱਲ ਜਾਂਦੀ ਆ ਨਾ। ਤੇਰੇ ਕੋ ਨਹੀਂ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ ਬਬਲੀ, ਅਸੀਂ ਜਿੱਥੇ ਮਰਜ਼ੀ ਜਾਈਏ, ਤੂੰ ਦੋ ਫੁਲਕੇ ਮਾਂ ਦੇ ਲਾ ਦੇ। ਜੇ ਪੁੱਤ ਚਾਵੇ ਨਾ ਤੇ ਨੂੰਹ ਤੋਂ ਸੇਵਾ ਕਰਾ ਸਕਦਾ, ਪਰ ਤੂੰ ਆਪ ਹੀ ਨਹੀਂ।
ਨਾਲੇ ਮੈਂ ਤਾਂ ਕਹਿੰਦੀ ਲੱਖ ਦੀ ਲਾਹਨਤ ਤੁਹਾਡੇ ਤੇ ਜਿਹੜੀ ਇਹੋ ਜਿਹੀ ਔਲਾਦ ਜੰਮੀ। ਮੇਰੇ ਘਰ ਧੀ ਆ, ਦਸ ਸਾਲ ਦੀ ਹੋ ਗਈ ਤੇ ਮੈਂ ਅਜੇ ਤੱਕ ਕਹਿੰਨੀ ਆ ਕਿ ਨਾਮ ਕੀ ਮੇਰੇ ਰੱਬ ਪੁੱਤ ਦੇ ਦੇਵੇ, ਪੁੱਤ ਦੇ ਦੇਵੇ, ਪਰ ਜੇ ਪੁੱਤ ਐਦਾਂ ਦੇ ਨਿਕਲਦੇ ਆ, ਮੈਂ ਕਹਿੰਦੀ ਆ ਸ਼ੁਕਰ ਆ ਮੇਰੇ ਘਰ ਧੀ ਆ, ਪੁੱਤ ਨਹੀਂ। ਲਿਆਓ ਮੈਨੂੰ ਭਾਂਡੇ। ਜੇ ਅੱਗੇ ਤੋਂ ਤੁਹਾਨੂੰ ਰੋਟੀ ਦੀ ਲੋੜ ਹੋਈ ਨਾ, ਤਾਂ ਇਹ ਨਹੀਂ ਕਹਿਣਾ ਕਿ ਗੁਆਂਢ ਤੋਂ ਲੈ ਕੇ ਖਾਣੀ ਨਹੀਂ ਆ। ਮੈਂ ਤਾਂ ਧੀ ਆ।
ਮੰਮੀ, ਤੁਸੀਂ ਕਿਉਂ ਰੋਂਦੇ ਹੋ?
ਮੰਮੀ,
ਅਸੀਂ ਤਾਂ ਐਵੇਂ ਮੰਦਰਾਂ 'ਚ, ਗੁਰਦੁਆਰਿਆਂ 'ਚ ਲੰਗਰ ਪ੍ਰਸ਼ਾਦਾ ਦਿੰਦੇ ਫਿਰਦੇ ਸੀ, ਸਾਡਾ ਰੱਬ ਤਾਂ ਸਾਡੇ ਘਰ ਬੈਠਾ।
ਮੰਮੀ ਮਾਫ ਕਰ ਦਿਓ ਮੈਨੂੰ, ਮੈਨੂੰ ਨਹੀਂ ਪਤਾ ਸੀਗਾ ਵੀ ਗੁਰਦੁਆਰੇ ਜਾ ਕੇ ਸੇਵਾ ਕੀਤੀ ਇਕੱਲੀ ਲੱਗਦੀ ਆ ਜਾਂ ਘਰ ਕੀਤੀ। ਪਰਮਾਤਮਾ ਤਾਂ ਸਾਡੇ ਘਰ ਆ, ਪਤਾ ਨਹੀਂ ਅਸੀਂ ਕਿਉਂ ਭੁੱਲੀ ਬੈਠੇ ਸੀ। ਜਦੋਂ ਦੀਦੀ ਨੇ ਬੋਲਿਆ ਆ ਕੇ ਤਾਂ ਸਾਨੂੰ ਬਹੁਤ ਸ਼ਰਮ ਆਈ ਇਸ ਗੱਲ ਦੀ। ਤੁਸੀਂ ਫਿਕਰ ਨਾ ਕਰੋ, ਹੁਣ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਆ ਤੁਸੀਂ ਮੈਨੂੰ ਕਹਿਣਾ। ਚਲੋ ਬੈਠੋ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਹੌਲਾ ਨਾ ਕਰਿਆ ਕਰ ਮੰਮੀ ਦਿਲ, ਗਲਤੀ ਹੋ ਗਈ ਸਾਡੇ ਤੋਂ।
ਬਜ਼ੁਰਗ ਘਰ ਦਾ ਥੰਮ੍ਹ ਹੁੰਦੇ ਨੇ। ਜਦੋਂ ਇਹ ਰੱਬੀ ਰੂਹਾਂ ਸਾਥੋਂ ਵਿਛੜਦੀਆਂ ਨੇ, ਉਦੋਂ ਸਾਨੂੰ ਅਹਿਸਾਸ ਹੁੰਦਾ ਰਿਸ਼ਤਿਆਂ ਦਾ, ਜਜ਼ਬਾਤਾਂ ਦਾ, ਪਿਆਰ ਦੀਆਂ ਬਾਤਾਂ ਦਾ। ਜਿਉਂਦੇ ਜੀ ਬਜ਼ੁਰਗਾਂ ਦਾ ਕਰੋ ਸਤਿਕਾਰ, ਇਹਨਾਂ ਬਿਨਾਂ ਨਾ ਸ਼ੋਭਦੇ ਪਰਿਵਾਰ। ਦਓ ਇਹਨਾਂ ਨੂੰ ਪਿਆਰ ਅਪਾਰ, ਬਜ਼ੁਰਗਾਂ ਬਿਨਾਂ ਖਾਲੀ ਸੰਸਾਰ। ਜ਼ਿੰਦਗੀ ਦੇ ਜੇ ਦਿਨ ਨੇ ਚਾਰ, ਕਰੋ ਇਹਨਾਂ ਦਾ ਇੰਜ ਸ਼ਿੰਗਾਰ। ਬਜ਼ੁਰਗਾਂ ਦਾ ਕਰੋ ਸਤਿਕਾਰ, ਦਿਓ ਇਹਨਾਂ ਨੂੰ ਦਿਲੋਂ ਪਿਆਰ, ਦਿਓ ਇਹਨਾਂ ਨੂੰ ਦਿਲੋਂ ਪਿਆਰ।